ਅਮਰੀਕਾ ਤੋਂ ਵਾਪਸ ਭੇਜੇ ਪੰਜਾਬੀਆਂ ਵਿੱਚੋਂ ਜਗਰਾਉਂ ਦੀ ਇੱਕੀ ਸਾਲਾਂ ਦੀ ਮੁਸਕਾਨ ਵੀ ਆਪਣੇ ਘਰ ਵਾਪਸ ਪਹੁੰਚ ਗਈ ਹੈ ਤੇ ਉਸ ਦਾ ਘਰ ਵਿੱਚ ਰੋ ਰੋ ਬੁਰਾ ਹਾਲ ਹੈ। ਉਸ ਦੇ ਮਾਤਾ-ਪਿਤਾ ਵੀ ਟਰੰਪ ਸਰਕਾਰ ਦੀ ਇਸ ਧੱਕੇਸ਼ਾਹੀ ਤੋਂ ਦੁਖੀ ਨੇ ਤੇ ਮੁਸਕਾਨ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਉਸ ਦਾ ਹਾਲੇ ਦੋ ਸਾਲ ਦਾ ਇੰਗਲੈਂਡ ਵੀਜ਼ਾ ਬਾਕੀ ਹੈ, ਉਸ ਨੂੰ ਉਸ ਦੇ ਵੀਜ਼ੇ ਤੇ ਚੱਲਦਿਆਂ ਇੰਗਲੈਂਡ ਪੜ੍ਹਾਈ ਪੂਰੀ ਕਰਵਾਉਣ ਲਈ ਮਦਦ ਕੀਤੀ ਜਾਵੇ। ਜਗਰਾਉਂ ਪਹੁੰਚੀ ਮੁਸਕਾਨ ਦਾ ਆਪਣੇ ਘਰ ਵਿੱਚ ਪਹੁੰਚਣ ਤੇ ਰੋ ਰੋ ਬੁਰਾ ਹਾਲ ਹੈ। ਉਸ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਇੰਗਲੈਂਡ ਤਿੰਨ ਸਾਲ ਸਟੱਡੀ ਵੀਜ਼ੇ ਤੇ ਗਈ ਸੀ ਅਤੇ ਹਾਲੇ ਉਸ ਕੋਲ ਦੋ ਸਾਲ ਦਾ ਸਟੱਡੀ ਵੀਜ਼ਾ ਬਾਕੀ ਹੈ। ਉਹ ਆਪਣੀਆਂ ਸਹੇਲੀਆਂ ਨਾਲ ਪੰਤਾਲੀ ਪੰਜਾਹ ਲੋਕਾਂ ਸਮੇਤ ਇੰਗਲੈਂਡ ਅਮਰੀਕਾ ਬਾਰਡਰ ਤੇਜਵਾਨਾ ਤੇ ਘੁੰਮਣ ਗਈ ਸੀ ਤੇ ਕੈਲੀਫੋਰਨੀਆ ਦੀ ਪੁਲਿਸ ਨੇ ਉਹਨਾਂ ਸਾਰਿਆਂ ਨੂੰ ਇੱਕ ਬੱਸ ਵਿੱਚ ਬਿਠਾਇਆ, ਉਹਨਾਂ ਨੂੰ ਖਾਣ ਪੀਣ ਲਈ ਸਨੈਕਸ ਵੀ ਦਿੱਤੇ, ਪਰ ਉਸ ਸਮੇਂ ਉਹ ਸਾਰੇ ਹੈਰਾਨ ਰਹਿ ਗਏ ਜਦੋਂ ਉਹਨਾਂ ਸਾਰਿਆਂ ਨੂੰ ਇੰਡੀਆ ਵਾਲੇ ਜਹਾਜ਼ ਵਿੱਚ ਬਿਠਾ ਕੇ ਇੰਡੀਆ ਭੇਜ ਦਿੱਤਾ। ਉਸ ਨੇ ਇਹ ਵੀ ਕਿਹਾ ਕਿ ਅਜਿਹੇ ਮੌਕੇ ਇੱਥੋਂ ਦੀਆਂ ਸਰਕਾਰਾਂ ਨੂੰ ਉਹਨਾਂ ਦਾ ਹੱਥ ਫੜਨਾ ਚਾਹੀਦਾ ਤਾਂ ਜੋ ਉਹਨਾਂ ਦਾ ਭਵਿੱਖ ਖਰਾਬ ਹੋਣ ਤੋਂ ਬਚ ਸਕੇ।
ਕੀ ਨਾਮ ਹੈ ਤੁਹਾਡਾ? ਤੁਸੀਂ ਕਦੋਂ ਗਏ ਸੀ ਯੂਕੇ ਤੇ ਕੀ ਹੋਇਆ ਜਿਸ ਕਰਕੇ ਆਪਾਂ ਨੂੰ ਇੰਡੀਆ ਵਾਪਸ ਭੇਜਿਆ ਉਹਨਾਂ ਨੇ?
ਮੇਰਾ ਨਾਮ ਮੁਸਕਾਨ ਹੈ। ਮੈਂ ਯੂਕੇ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਗਈ ਸੀ। ਸਟੱਡੀ ਵੀਜ਼ਾ ਸੀ ਮੇਰਾ। ਮੈਂ ਯੂਕੇ ਵੈਲਿਡ ਸੀ। ਅਸੀਂ ਘੁੰਮਣ ਗਏ ਸੀ ਤੇਜਵਾਨਾ ਤੱਕ ਅਤੇ ਉਸ ਤੋਂ ਬਾਅਦ ਸਾਨੂੰ ਰੋਕਿਆ ਵੀ ਤੁਹਾਨੂੰ ਆਉਣਗੇ, ਉਹ ਤੁਹਾਨੂੰ ਲੈ ਕੇ ਜਾਣਗੇ, ਅਤੇ ਅਸੀਂ ਵੇਟ ਕੀਤਾ, ਸਾਨੂੰ ਖੁਦ ਆਏ, ਲੈ ਕੇ ਗਏ।
ਜੀ। ਹੂੰ।
ਸਾਨੂੰ ਬਹੁਤ ਵਧੀਆ ਬਿਹੇਵ ਕੀਤਾ ਉੱਥੇ ਜਾ ਕੇ ਅਤੇ ਥੋੜ੍ਹੇ ਦਿਨਾਂ ਬਾਅਦ ਸਾਨੂੰ ਦਸ ਦਿਨ ਉਹਨਾਂ ਨੇ ਰੱਖਿਆ, ਬਹੁਤ ਧਿਆਨ ਰੱਖਿਆ ਅਤੇ ਦਸ ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਿਸ ਛੱਡਤਾ ਅਤੇ ਕਹਿ ਤਾ ਤੁਸੀਂ ਡਿਪੋਰਟ। ਅਸੀਂ ਤਾਂ ਕੁਛ ਕੀਤਾ ਵੀ ਨਹੀਂ, ਬਿਨਾਂ ਗੱਲ ਤੋਂ ਆ ਗਏ।
ਤੇ ਤੇਜਵਾਨਾ ਤੁਹਾਨੂੰ ਕੌਣ ਲੈਣ ਆਇਆ ਸੀਗਾ? ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਵੀ ਕਿਉਂ ਤੁਹਾਨੂੰ ਉੱਧਰ ਲੈ ਕੇ ਚੱਲੇ ਆ ਜਾਂ ਕਿਸ ਤਰ੍ਹਾਂ ਤੁਸੀਂ ਸ਼ੌਕ ਹੋਏ ਹੂੰ।
ਨਹੀਂ, ਉਹਨਾਂ ਨੇ ਸਾਨੂੰ ਕੁਛ ਵੀ ਨਹੀਂ ਦੱਸਿਆ। ਸਿਰਫ ਅਸੀਂ ਵੇਟ ਕੀਤੀ, ਉਹ ਆਏ, ਸਾਨੂੰ ਬਿਠਾਇਆ ਬੱਸ 'ਚ ਅਤੇ ਲੈ ਕੇ ਗਏ।
ਜੀ। ਤੇ ਤੁਹਾਨੂੰ
ਸਾਨੂੰ ਕੈਲੀਫੋਰਨੀਆ ਪੁਲਿਸ ਵਾਲੇ ਲੈਣ ਆਏ ਸੀ ਅਤੇ ਸਾਨੂੰ ਉਹਨਾਂ ਬਹੁਤ ਵਧੀਆ ਬਿਹੇਵ ਕੀਤਾ।
ਹੂੰ।
ਸਾਨੂੰ ਬੱਸ 'ਚ ਬਿਠਾਇਆ ਆਰਾਮ ਨਾਲ, ਸਾਡੇ ਬੈਗ ਰੱਖੇ ਅਤੇ ਉਹ ਬਾਅਦ 'ਚ ਸਾਨੂੰ ਇੰਡੀਆ ਲੈ ਆਏ। ਅਸੀਂ ਤਾਂ ਸ਼ੌਕ ਆ, ਬਿਨਾਂ ਗੱਲ ਤੋਂ ਇੰਡੀਆ ਆ ਗਏ ਅਸੀਂ।
ਹਾਂ, ਮਤਲਬ ਤੁਹਾਨੂੰ ਕੁਝ ਵੀ ਨਹੀਂ ਦੱਸਿਆ ਗਿਆ ਤੁਹਾਨੂੰ ਕਿੱਥੇ ਲੈ ਕੇ ਚੱਲੇ ਆ, ਕਿੱਥੇ ਨਹੀਂ?
ਨਹੀਂ, ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟ 'ਚ ਬਿਠਾਇਆ, ਫਲਾਈਟ 'ਚ ਵੀ ਨਹੀਂ ਸਾਨੂੰ ਦੱਸਿਆ ਤੁਸੀਂ ਵਾਪਿਸ ਇੰਡੀਆ ਆ ਰਹੇ ਹਾਂ। ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਅਸੀਂ ਇੰਡੀਆ ਵਾਪਿਸ ਆ ਗਏ ਜਦੋਂ ਇੱਥੇ ਲੈਂਡ ਹੋਏ।
ਤੇ ਹੁਣ ਕੀ ਹੁਣ ਕੀ ਤੁਸੀਂ ਕਹਿੰਦੇ ਹੋ ਕਿ ਮਤਲਬ ਅਪੀਲ ਕੀ ਕਰਦੇ ਹੋ ਸਰਕਾਰਾਂ ਨੂੰ ਵੀ ਤੁਹਾਡੇ ਨਾਲ ਕਿੰਨਾ ਕੁ ਧੱਕਾ ਹੋ ਗਿਆ?
ਧੱਕਾ ਤਾਂ ਵੀਰੇ ਸਾਰਾ ਧੱਕਾ ਹੀ ਹੈ। ਬਿਨਾਂ ਗੱਲ ਤੋਂ ਅਸੀਂ ਵਾਪਿਸ ਆ ਗਏ। ਸਾਡੇ ਕੋਲ ਵੈਲਿਡ ਵੀਜ਼ੇ ਸੀ, ਅਸੀਂ ਲੀਗਲ ਗਏ। ਅਸੀਂ ਕੋਈ ਬਾਰਡਰ ਕ੍ਰੋਸ ਨਹੀਂ ਕੀਤਾ, ਅਸੀਂ ਕੋਈ ਕੰਧ ਨਹੀਂ ਟੱਪੀ, ਕੋਈ ਕੁਛ ਨਹੀਂ ਕੀਤਾ, ਬਿਲਕੁਲ ਲੀਗਲ ਅਸੀਂ ਖੜ੍ਹੇ ਹਾਂ ਅਤੇ ਸਾਨੂੰ ਉਹ ਆ ਕੇ ਲੈ ਕੇ ਗਏ। ਖੁਦ ਪੁਲਿਸ ਵਾਲੇ ਆਏ ਸਾਡੇ ਕੋਲ।
ਤੁਹਾਡੇ ਕੋਲ ਹੁਣ ਵੀ ਲੀਗਲ ਵੀਜ਼ਾ ਹੈਗਾ?
ਹਾਂਜੀ, ਮੇਰੇ ਕੋਲ ਦੋ ਸਾਲ ਦਾ ਹੁਣ ਵੀ ਲੀਗਲ ਵੀਜ਼ਾ ਅਤੇ ਸਾਨੂੰ ਇਮੀਗ੍ਰੇਸ਼ਨ ਕਹਿ ਰਹੇ ਤੁਸੀਂ ਕਿਤੇ ਵੀ ਨਹੀਂ ਆ ਸਕਦੇ ਪੰਜ ਸਾਲ। ਇਹ ਤਾਂ ਕੋਈ ਰਾਈਟ ਨਹੀਂ ਹੋਇਆ, ਅਸੀਂ ਕਿਤੇ ਵੀ ਨਹੀਂ ਜਾ ਸਕਦੇ ਪੰਜ ਸਾਲ, ਕਹਿੰਦੇ ਤੁਸੀਂ ਚੜ੍ਹ ਨਹੀਂ ਸਕਦੇ।
ਸਰਕਾਰਾਂ ਨੂੰ।
ਅੱਜ ਸਾਡੇ ਨਾਲ ਜੋ ਸਾਡੇ ਨਾਲ ਧੱਕਾ ਹੋਇਆ, ਸਾਡੇ ਵੱਲ ਦੇਖਿਆ ਜਾਵੇ, ਸਾਡੇ ਵੱਲ ਕੰਮ ਪੂਰਾ ਕੀਤਾ ਜਾਵੇ, ਜੋ ਹੋਇਆ ਸਭ ਕਲੀਅਰ ਹੋਵੇ।
ਮੁਸਕਾਨ ਦੇ ਪਿਤਾ ਜਗਦੀਸ਼ ਕੁਮਾਰ ਕੋਲੋਂ ਆਪਣੇ ਬੱਚੇ ਨਾਲ ਹੋਈ ਇਸ ਧੱਕੇਸ਼ਾਹੀ ਤੋਂ ਬਾਅਦ ਬੋਲਿਆ ਵੀ ਨਹੀਂ ਜਾ ਰਿਹਾ ਸੀ, ਪਰ ਫਿਰ ਵੀ ਉਸਨੇ ਕਿਹਾ ਕਿ ਉਸਨੇ ਆਪਣੀ ਬੱਚੀ ਦੇ ਚੰਗੇ ਭਵਿੱਖ ਨੂੰ ਲੈ ਕੇ ਆਪਣੀ ਕੀਤੀ ਮਿਹਨਤ ਦਾ ਕਮਾਇਆ ਪੈਸਾ ਅਤੇ ਨਾਲ ਪੰਤਾਲੀ ਲੱਖ ਦਾ ਕਰਜ਼ਾ ਲੈ ਕੇ ਇੰਗਲੈਂਡ ਭੇਜਿਆ ਸੀ। ਉਹਨਾਂ ਇਹ ਸੋਚਿਆ ਕਿ ਇਸ ਬੇਟੀ ਨੂੰ ਇੰਗਲੈਂਡ ਭੇਜਣ ਤੋਂ ਬਾਅਦ ਉਸ ਦੀਆਂ ਹੋਰ ਤਿੰਨ ਬੇਟੀਆਂ ਦਾ ਭਵਿੱਖ ਵੀ ਬਣ ਜਾਵੇਗਾ। ਉਹ ਮੌਕੇ ਦੀਆਂ ਸਰਕਾਰਾਂ ਨੂੰ ਇਸ ਮੌਕੇ ਮਦਦ ਦੀ ਅਪੀਲ ਕਰਦੇ ਨੇ।
ਨਾਲ ਕਿੰਨਾ ਕੁ ਧੱਕਾ ਹੋ ਗਿਆ, ਕੀ ਕਹੋਗੇ ਤੁਸੀਂ?
ਅਸੀਂ ਤਾਂ ਆਪਣੇ ਬੱਚੇ ਦੇ ਫਿਊਚਰ ਬਣਾਉਣ ਪਿੱਛੇ ਭੇਜਿਆ ਸੀਗਾ, ਪਰ ਬੱਚੇ ਨਾਲ ਧੱਕਾ ਹੋ ਗਿਆ ਜੀ।
ਹੂੰ
ਉਹ ਦੇਖਣਾ ਚਾਹੀਦਾ ਹੁਣ ਤੁਹਾਨੂੰ ਸਰਕਾਰਾਂ ਨੂੰ।
ਤੇ ਕਿਸ ਤਰ੍ਹਾਂ ਮਤਲਬ ਵੀ ਤੁਹਾਡੇ ਕਿੰਨੇ ਬੱਚੇ ਆ ਤੇ?
ਚਾਰ ਕੁੜੀਆਂ ਮੇਰੇ ਜੀ, ਇਹ ਵੱਡੀ ਕੁੜੀ ਆ ਸਭ ਤੋਂ ਜੀ।
ਠੀਕ ਹੈ ਜੀ। ਕੀ ਕਹੋਗੇ, ਕਿਸ ਤਰ੍ਹਾਂ ਤੁਸੀਂ ਮਤਲਬ ਆਪਣੇ ਬੱਚੇ ਨੂੰ ਬਾਹਰ ਭੇਜਿਆ ਸੀ?
ਲੋਨ ਲੈ ਕੇ ਭੇਜਿਆ ਸੀ ਬੱਚੇ ਨੂੰ ਬਾਹਰ ਅਤੇ ਬਸ ਆਹ ਹੋ ਗਿਆ ਜਿਹੜਾ ਤੁਹਾਨੂੰ ਪਤਾ ਹੀ ਇਸ ਬਾਰੇ।
ਜੀ। ਹਾਂ।
ਬੱਚਾ ਸੈੱਟ ਕਰਨ ਪਿੱਛੇ ਬੱਚੇ ਨੂੰ ਭੇਜਿਆ ਸੀਗਾ ਵੀ ਬੱਚਾ ਸੈੱਟ ਹੋ ਜੂਗਾ, ਬੱਚੇ ਦੂਜੇ ਵੀ ਸੈੱਟ ਹੋ ਜਾਣਗੇ।
ਜੀ। ਜੀ।
ਪਰ ਹੁਣ ਇਹ ਵਾਪਸ ਆ ਗਈ, ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ ਕੀ ਬਣ ਸਕਦਾ ਇਹਦਾ।
ਠੀਕ
ਮੁਸਕਾਨ ਦੇ ਘਰ ਪਹੁੰਚੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਵੀ ਕਿਹਾ ਕਿ ਔਖੀ ਘੜੀ ਵਿੱਚ ਉਹ ਪਰਿਵਾਰ ਦੇ ਨਾਲ ਨੇ। ਇਸ ਬੱਚੇ ਲਈ ਉਹ ਸੀਐਮ ਸਾਹਿਬ ਕੋਲੇ ਜਾਣਗੇ, ਜੋ ਵੀ ਮਦਦ ਪਰਿਵਾਰ ਲਈ ਬਣ ਪਾਵੇਗੀ ਉਹ ਜ਼ਰੂਰ ਕਰਵਾਉਣਗੇ।
ਆਇਆ ਵਾ ਤੇ ਕੀ ਕਿਸ ਤਰ੍ਹਾਂ ਬੱਚੀ ਨੂੰ ਹੌਸਲਾ ਦਿੱਤਾ ਵਾ, ਕੀ ਲੱਗਦਾ ਕਿ ਇਹਦੇ ਵਿੱਚ ਹੁਣ ਅੱਗੋਂ ਪੰਜਾਬ ਸਰਕਾਰ ਕੁਝ ਕਰ ਸਕਦੀ ਹੈ?
ਇਹ ਪਰਿਵਾਰ ਦੇ ਨਾਲ ਸਾਡੇ ਬੜੇ ਬੜੇ ਪੁਰਾਣੇ ਪਰਿਵਾਰਕ ਰਿਸ਼ਤੇ ਆ, ਜਿੱਥੇ ਇੱਕ ਫਾਦਰ ਨੇ ਆਪਣੀਆਂ ਚਾਰਾਂ ਧੀਆਂ ਦੇ ਬੈਟਰ ਫਿਊਚਰ ਨੂੰ ਦੇਖ ਕੇ ਆਪਣੀ ਬੱਚੀ ਨੂੰ ਜਿਵੇਂ ਕਿਵੇਂ ਆਪਦੀ ਜਿਹੜੀ ਜ਼ਿੰਦਗੀ ਦੀ ਕਮਾਈ ਸੀ ਉਹ ਲਗਾ ਕੇ ਵਿਦੇਸ਼ ਭੇਜਿਆ। ਮੈਂ ਤਾਂ ਹੈਰਾਨ ਇਸ ਗੱਲ ਤੇ ਹਾਂ ਕਿ ਬੱਚੀ ਯੂਕੇ ਪੜ੍ਹਨ ਗਈ ਸੀ, ਉਹਦੇ ਕੋਲ ਅਜੇ ਦੋ ਸਾਲ ਦਾ ਵੀਜ਼ਾ ਹੈਗਾ। ਯੂਕੇ ਤੋਂ ਅਮਰੀਕਾ ਦੇ ਵਿੱਚ ਇੱਕ ਪ੍ਰੋਵੀਜ਼ਨ ਆ, ਬੱਚੇ ਉਹ ਤੇਜ਼ਵਾਨ ਜਿਹੜੀ ਉੱਥੇ ਕੋਈ ਜਗ੍ਹਾ ਉੱਥੇ ਜਾ ਸਕਦੇ ਆ, ਘੁੰਮ ਸਕਦੇ, ਬਾਰਡਰ ਤੇ ਘੁੰਮ ਸਕਦੇ ਆ।
ਬਾਰਡਰ ਤੇ ਘੁੰਮ ਸਕਦੇ ਆ। ਹੂੰ।
ਸਾਡੀ ਧੀ ਘੁੰਮਣ ਗਈ ਸੀ, ਉੱਥੇ ਘੁੰਮਦੇ ਘੁੰਮਦੇ ਨੂੰ ਆਪ ਹੀ ਲੈ ਗਏ ਤੇ ਸਾਰਾ ਕੁਝ ਹੋ ਗਿਆ। ਇਹ ਜਿਹਾ ਸਰਕਾਰਾਂ ਤੋਂ ਆਸ ਨਹੀਂ ਰੱਖੀ ਜਾ ਸਕਦੀ, ਉਹ ਵੀ ਇੱਕ ਅਮਰੀਕਾ ਵਰਗੇ ਕੰਟਰੀ ਤੋਂ ਜਿਹੜਾ ਦੁਨੀਆ 'ਚ ਵਰਲਡ ਵਾਈਡ ਮਸ਼ਹੂਰ ਆ।
ਜੀ।
ਅੱਜ ਸਾਨੂੰ ਜ਼ਰੂਰ ਇਹ ਲੱਗ ਰਿਹਾ, ਪਰ ਅਸੀਂ ਪਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਕਿ ਸਾਡੀ ਧੀ ਸਾਡੇ ਘਰੇ ਸ- ਸਹੀ ਸਲਾਮਤ ਆ, ਆਪਦੇ ਪਰਿਵਾਰ 'ਚ ਬੈਠੀ ਹੈ। ਜ਼ਿੰਦਗੀ 'ਚ ਜਿਹੜੀ ਇਹ ਜਮ੍ਹਾਂ ਪੂੰਜੀ ਖਤਮ ਹੋਈ ਆ ਉਹ ਤਾਂ ਫੇਰ ਭਰ ਜਾਂਦੀ ਹੈ, ਪਰ ਬੱਚਿਆਂ ਵਰਗੀ ਦੇਣ ਜਿਹੜੀ ਬੱਚੇ ਦੀ ਦੇਣ ਆ ਉਹ ਨਹੀਂ ਕਿਤੇ ਭਰਦੀ। ਹੁਣ ਮੈਂ ਜ਼ਰੂਰ ਇਸ ਗੱਲ ਦੀ ਸੀਐਮ ਸਾਹਿਬ ਨਾਲ ਗੱਲ ਕਰੂੰਗੀ, ਜਿੰਨਾ ਵੱਧ ਤੋਂ ਵੱਧ ਜੋ ਹੋ ਸਕਿਆ ਮੇਰੇ ਵੱਲੋਂ, ਸਾਡੀ ਪਾਰਟੀ ਵੱਲੋਂ, ਸਰਕਾਰ ਵੱਲੋਂ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਸਲ ਦੀ ਇਹ ਖਾਸ ਰਿਪੋਰਟ।